Bumper to bumper all original ਹੈ, ਕੋਈ ਕਲਮ ਤੱਕ ਨਹੀਂ ਲੱਗੀ ਕਾਰ ਨੂੰ। ਨਵੀਂ ਲੈਣ ਜਾਓਗੇ, 90 ਲੱਖ ਰੁਪਏ ਖਰਚ ਕੇ ਆਓਗੇ। ਨਿਊ ਸ਼ੇਪ ਹੈ, ਪੈਨਾਰੋਮਿਕ ਸਨਰੂਫ ਵਾਲੀ ਭਾਜੀ, ਫੁੱਲੀ ਆਟੋ ਹੈ, ਪੈਨਾਰੋਮਿਕ ਸਨਰੂਫ ਹੈ, ਓਨਲੀ 60,000 ਕਿਲੋਮੀਟਰ ਚੱਲਿਆ, ਬਿਲਕੁਲ ਨਿਊ। ਨਵੀਂ ਲੈਣ ਜਾਓਗੇ, 1 ਕਰੋੜ 35 ਲੱਖ ਰੁਪਏ ਖਰਚੋਗੇ।
ਸੋ ਹੈਲੋ ਦੋਸਤੋ, ਕੀ ਹਾਲ ਚਾਲ? ਸਵਾਗਤ ਹੈ ਆਪ सबका हमारी एक और नई वीडियो में। तो ਦੋਸਤੋ, ਅੱਜ ਆਪਾਂ ਆਏ ਹਾਂ ਗੁਰੂ ਨਾਨਕ ਮੋਟਰਸ, ਜੋ ਕਿ ਹੈ ਜਲੰਧਰ ਸਿਟੀ 'ਚ। ਅੱਜ ਦੀ ਇਸ ਵੀਡੀਓ 'ਚ ਤੁਹਾਡੇ ਲਈ ਕਾਫੀ ਸਾਰੀ ਨਿਊ ਕਾਰਸ ਦਾ ਸਟਾਕ ਲੈ ਕੇ ਆਏ ਹਾਂ। ਮਰਸੀਡੀਜ਼ ਹੈ, ਐਂਡੇਵਰ ਹੈ, Audi Q7 ਦਾ ਆਪਸ਼ਨ ਅਵੇਲੇਬਲ ਹੈ। ਤਾਂ ਚਲਿਏ ਚੱਲਦੇ ਹਾਂ ਅੰਦਰ ਔਰ ਕਰਦੇ ਹਾਂ ਇਸ ਵੀਡੀਓ ਨੂੰ ਸਟਾਰਟ। ਤਾਂ ਦੋਸਤੋ, ਅੱਜ ਸਾਡੇ ਨਾਲ ਨੇ ਹਨੀ ਭਾਜੀ ਗੁਰੂ ਨਾਨਕ ਮੋਟਰਸ ਤੋਂ। ਭਾਜੀ, ਕੀ ਹਾਲ ਚਾਲ ਜੀ?
ਠੀਕ ਹੈ ਭਾਈ, ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਆਪਾਂ ਬਹੁਤ ਸਾਰਾ ਨਵਾਂ ਸਟਾਕ ਲੈ ਕੇ ਆਏ ਹਾਂ। ਸਾਰੀ ਲਗਜ਼ਰੀ ਕਾਰ ਹੈ, ਸਾਰਾ ਲਗਜ਼ਰੀ ਸੈਗਮੈਂਟ ਹੈ, BM, Audi, Mercedes, Jaguar। ਇੱਕ ਵਾਰੀ ਭਾਈ ਕੈਮਰਾ ਘੁਮਾਓ।
ਦੇਖੋ ਦੋਸਤੋ, ਭਾਜੀ ਕਿੰਨੀ ਕਾਰਸ ਲੈ ਕੇ ਆਏ ਹੈ। ਇੰਡੈਵਰ ਲੈ ਕੇ ਆਏ ਹੈ, X5 ਲੈ ਕੇ ਆਏ ਹੈ, ਪਿੱਛੇ X1 ਵੀ ਅਵੇਲੇਬਲ ਹੈ, ਮਰਸੀਡੀਜ਼ ML ਹੈ ਔਰ ਸਭ ਤੋਂ ਵਧੀਆ, ਸਭ ਤੋਂ ਡਿਮਾਂਡਿੰਗ ਕਾਰ ਮਰਸੀਡੀਜ਼ ਦੀ E class, ਉਹ ਵੀ ਨਿਊ ਸ਼ੇਪ 'ਚ। ਤੇ ਹਨੀ ਭਾਜੀ, ਪਹਿਲਾਂ ਆਪਾਂ ਇਸ ਤੋਂ ਹੀ ਸਟਾਰਟ ਕਰਦੇ ਹਾਂ।
ਬਿਲਕੁਲ ਸਰ, ਬਿਲਕੁਲ।
ਕਿਹੜਾ ਮਾਡਲ ਹੈ ਕਾਰ ਦਾ?
ਸਰ, ਇਹ 2022 ਮਾਡਲ ਹੈ, ਓਨਲੀ 8000 ਕਿਲੋਮੀਟਰ ਚੱਲੀ ਹੈ, ਬਿਲਕੁਲ ਨਿਊ ਕਾਰ ਹੈ। ਆਓ, ਇਹਦਾ ਇੰਟੀਰੀਅਰ ਤੁਹਾਨੂੰ ਦਿਖਾਈਏ ਜੀ।
ਤਾਂ ਦੋਸਤੋ, ਭਾਜੀ ਨੇ ਦੱਸਿਆ 2022 ਮਾਡਲ ਕਾਰ ਹੈ। ਇੱਕ ਵਾਰ ਕਾਰ ਦੀ ਕੰਡੀਸ਼ਨ ਦੇਖ ਲਓ, ਟਾਇਰਸ ਦੇਖ ਲਓ।
ਬਿਲਕੁਲ ਸ਼ੋਰੂਮ ਕਾਰ ਹੈ ਸਰ, ਬਿਲਕੁਲ ਸ਼ੋਰੂਮ।
ਤੇ ਭਾਜੀ, ਸਿਰਫ 8000 ਕਿਲੋਮੀਟਰ ਚੱਲੀ ਹੈ।
ਬਿਲਕੁਲ ਸਰ, ਬਿਲਕੁਲ।
ਆਹ ਦੇਖੋ ਦੋਸਤੋ, ਮੀਟਰ 'ਤੇ ਤੁਹਾਨੂੰ ਕਿਲੋਮੀਟਰਸ ਦਿਖ ਰਹੇ ਕਾਰ ਦੇ। ਇਹ ਨਿਊ ਸ਼ੇਪ ਦੀ E class ਹੈ, ਜੋ 2020 ਤੋਂ ਬਾਅਦ ਦਾ ਮਾਡਲ ਆ ਰਿਹਾ, 21 ਤੋਂ ਇਹੀ ਪ੍ਰੈਜ਼ੈਂਟ ਕਾਰ ਆ ਰਹੀ ਹੈ। ਪੈਨਾਰੋਮਿਕ ਰੂਫ ਇਸ ਕਾਰ 'ਚ, ਟੱਚ ਪੈਡ ਮਿਲ ਜਾਂਦਾ ਹੈ, S class ਵਾਲਾ ਡਿਸਪਲੇ ਇਸ 'ਚ, ਕਾਫੀ ਅੱਛੇ ਅੱਛੇ ਫੀਚਰ ਹੈ, ਨਿਊ ਸ਼ੇਪ ਸਟੀਅਰਿੰਗ ਵੀਲ ਹੈ। ਇੱਕ ਵਾਰ ਤੁਹਾਨੂੰ ਕਾਰ ਪਿੱਛੋਂ ਵੀ ਦਿਖਾ ਦਿੰਨੇ ਆ। ਇਸ 'ਚ ਪਿੱਛੇ ਤੁਹਾਨੂੰ ਪੈਡ ਵੀ ਮਿਲ ਜਾਂਦਾ ਹੈ, ਤੁਸੀਂ ਇੱਥੇ ਟੱਚ ਪੈਡ ਦਾ ਤੁਹਾਨੂੰ ਆਪਸ਼ਨ ਮਿਲ ਜਾਂਦਾ ਹੈ। ਆਰਮ ਰੈਸਟ ਆ ਗਿਆ, ਕਲਾਈਮੇਟ੍ਰੋਨਿਕ AC ਹੋ ਗਿਆ, ਇੱਥੇ ਮਰਸੀਡੀਜ਼ ਦੀ ਬੈਜਿੰਗ ਆ ਜਾਂਦੀ ਹੈ। S class ਵਾਂਗੂ ਤੁਹਾਨੂੰ ਇਹ ਰਿਕਲਾਈਨਰ ਸੀਟਸ ਮਿਲ ਜਾਂਦੀ, ਤੁਸੀਂ ਸੀਟ ਐਡਜਸਟ ਕਰ ਸਕਦੇ ਹੋ ਇੱਥੋਂ। ਕਾਰ ਦੇ ਸਪੀਕਰਸ ਹੋ ਗਏ। ਭਾਜੀ, ਬਹੁਤ ਹੀ ਅੱਛੀ ਵੈਲ ਮੇਨਟੇਨ ਕਾਰ ਹੈ। ਤੇ ਓਨਰ ਫਸਟ ਹੈ ਕਾਰ ਦਾ?
First owner sir, only 8000 kilometre ਚੱਲੀ ਹੈ ਸਰ।
ਸਿਰਫ 8000 ਕਿਲੋਮੀਟਰ ਚੱਲੀ ਹੈ।
ਬਿਲਕੁਲ 8000 ਚੱਲੀ ਹੈ, bumper to bumper all original ਹੈ, ਕੋਈ ਕਲਮ ਤੱਕ ਨਹੀਂ ਲੱਗੀ ਕਾਰ ਨੂੰ, ਬਿਲਕੁਲ ਨਿਊ ਕਾਰ ਹੈ ਜਿਹਦਾ ਦੇਖੋ।
ਕਾਰ ਤੁਸੀਂ ਦੇਖ ਸਕਦੇ ਹੋ, ਇੱਕਦਮ ਬ੍ਰੈਂਡ ਨਿਊ ਹੈ।
ਬਿਲਕੁਲ ਨਿਊ, ਬਿਲਕੁਲ ਬ੍ਰੈਂਡ ਨਿਊ ਕਾਰ ਹੈ ਸਰ।
ਤੇ ਭਾਜੀ, ਨਿਊ ਕਾਰ ਤਾਂ ਕਾਫੀ ਕੋਸਟਲੀ ਹੋਏਗੀ ਕੰਪਨੀ 'ਚ।
ਸਰ, ਇਹ 90 ਪਲੱਸ ਪੈ ਜਾਂਦੀ ਹੈ।
90 ਪਲੱਸ ਪੈ ਜਾਂਦੀ ਹੈ।
ਹਾਂਜੀ।
ਤੇ ਗੁਰੂ ਨਾਨਕ ਮੋਟਰਸ 'ਤੇ ਤੁਸੀਂ ਕਸਟਮਰ ਨੂੰ ਕੀ ਡੀਲ ਦੋਗੇ ਕਾਰ ਦੀ?
ਭਾਈ, ਆਪਾਂ 77 ਲੱਖ ਰੁਪਏ ਤੁਹਾਨੂੰ ਡੀਲ ਕਰਾ ਦਾਂਗੇ।
70 ਲੱਖ ਰੁਪਏ ਦੀ ਡੀਲ ਕਰਾ ਦੋਗੇ?
ਹਾਂਜੀ, ਕਰਾ ਦਾਂਗੇ ਜੀ।
ਔਰ ਬਾਕੀ ਮੌਕੇ ਤੇ?
ਬਾਕੀ ਥੋੜਾ ਬਹੁਤ ਨੈਗੋਸ਼ੀਏਸ਼ਨ ਜੋ ਵੀ ਹੋਏਗਾ ਕਰਾ ਦਾਂਗੇ। ਮਾਨ ਤਾਂ ਤੁਹਾਨੂੰ ਪਤਾ, ਹਰ ਵਾਰੀ ਤੁਹਾਡੀ ਵੀਡੀਓ ਦੇਖ ਕੇ ਜੋ ਵੀ ਆਂਦਾ ਕਰਦੇ ਆ ਤੇ ਅੱਗੋਂ ਵੀ ਕਰਾਂਗੇ। ਸਰ, ਇਹ ਤੁਹਾਡੇ ਵਾਸਤੇ ਲੈ ਕੇ ਆਇਆ ਐਂਡੇਵਰ 3.2 ਆਟੋਮੈਟਿਕ, ਫੁੱਲੀ ਆਟੋ ਹੈ, ਪੈਨਾਰੋਮਿਕ ਸਨਰੂਫ ਹੈ, ਓਨਲੀ 60,000 ਕਿਲੋਮੀਟਰ ਚੱਲਿਆ, ਬਿਲਕੁਲ ਨਿਊ, ਤੇ ਇਹਨੂੰ ਆਫ ਰੋਡਿੰਗ ਵਾਲੇ ਟਾਇਰ ਵੀ ਪਏ, ਚੈੱਕ ਕਰੋ।
ਸਿਰਫ 60,000 ਕਿਲੋਮੀਟਰ ਚੱਲੀ, ਆਫ ਰੋਡਿੰਗ ਵਾਲੇ ਟਾਇਰਸ ਹੈ, 3.2 ਕਾਰ ਹੈ। ਦੇਖੋ, 3.2 ਦੀ ਬੈਜਿੰਗ ਹੈ, 6 ਸਪੀਡ ਆਟੋਮੈਟਿਕ।
20 ਨੰਬਰ ਇਹਦਾ ਭਾਜੀ।
2 ਡਿਜਿਟ ਨੰਬਰ ਹੈ। ਇੱਕ ਵਾਰ ਲੈਦਰ ਤੁਹਾਨੂੰ ਦਿਖਾ ਦਿੰਨੇ ਕਾਰ ਦੇ। ਦੇਖੋ, ਭਾਜੀ ਨੇ ਕਿਹਾ 60,000 ਚੱਲੀ, ਤਾਂ ਕੰਡੀਸ਼ਨ ਵੀ ਕਾਰ ਦੀ ਦਿਖ ਰਹੀ ਹੈ,
ਓਨਲੀ 60,000 ਚੱਲੀ ਹੈ।
ਐਦਾਂ ਨਹੀਂ ਦਿਖਦੀ ਕਾਰ।
ਪੈਨਾਰੋਮਿਕ ਸਨਰੂਫ ਹੈ ਭਾਈ, ਉੱਪਰ ਛੱਤ ਤੇ ਕੈਮਰਾ ਮਾਰੋ।
ਦੇਖੋ ਜੀ, ਇਸ 'ਚ ਪੈਨਾਰੋਮਿਕ ਰੂਫ ਆਉਂਦੀ ਹੈ। ਇੰਡੈਵਰ ਦੇ ਜੋ ਫੈਨ ਹੈ, ਉਹ ਜਾਣਦੇ ਕਿ ਇੰਡੈਵਰ ਕੀ ਚੀਜ਼ ਹੈ।
ਬਿਲਕੁਲ ਬਿਲਕੁਲ ਸਰ, ਇਹਦਾ ਨੰਬਰ ਤੇ ਕੈਮਰਾ ਮਾਰੋ, ਨੰਬਰ ਦੇਖੋ ਵੀਆਈਪੀ ਇਹਦਾ।
ਡਰਾਈਵ ਕੁਆਲਿਟੀ। ਇੱਕ ਵਾਰ ਆਹ ਟਾਇਰਸ ਵੀ ਦੇਖ ਲਓ ਤੁਸੀਂ ਪਿਛਲੇ ਤੇ। 0083 ਨੰਬਰ ਹੈ, ਟਾਈਟੇਨੀਅਮ ਮਾਡਲ ਹੈ, ਜੋ ਕਿ ਟੌਪ ਐਂਡ ਮਾਡਲ ਆ ਜਾਂਦਾ ਹੈ।
Top of model, top model, top of the range model ਭਾਜੀ।
ਤੇ ਹਨੀ ਭਾਜੀ, ਇਹਦੀ ਕੀ ਪ੍ਰਾਈਸਿੰਗ ਰਹਿਣ ਵਾਲੀ ਹੈ ਕਾਰ ਦੀ?
ਪ੍ਰਾਈਸ ਸਰ ਇਹਦੀ ਨਾ 26 ਲੱਖ ਰੁਪਏ ਡਿਮਾਂਡ ਹੈ, ਬਾਕੀ ਥੋੜਾ ਬਹੁਤ ਨੈਗੋਸ਼ੀਏਸ਼ਨ ਅਸੀਂ ਕਰਾਵਾਂਗੇ।
2018, 3.2,
2018, ਓਨਲੀ 60,000 ਕਿਲੋਮੀਟਰ ਚੱਲੀ, all original, bumper to bumper.
All original, bumper to bumper.
ਹਾਂਜੀ,
ਤੇ ਦੋਸਤੋ, 4 ਵੀਲ ਡਰਾਈਵ ਜੋ ਟਾਈਟੇਨੀਅਮ 'ਚ ਆਂਦਾ ਹੈ। ਤੇਲ ਪਾਓ, ਚਾਹੇ ਆਫ ਰੋਡਿੰਗ ਲੈ ਜਾਓ, ਚਾਹੇ ਤੁਸੀਂ ਮਾਊਂਟੇਨ ਡਰਾਈਵ ਕਰ ਸਕਦੇ, ਬਹੁਤ ਵਧੀਆ ਕਾਰ ਰਹਿਣ ਵਾਲੀ ਹੈ,
ਬਿਲਕੁਲ ਸਰ, ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਜਿਹੜੀ 3.2 ਹੈ ਜ਼ਿਆਦਾ ਆਫ ਰੋਡਿੰਗ ਵਾਸਤੇ ਲੋਕੀ ਯੂਜ਼ ਕਰਦੇ ਆ।
ਯੂਜ਼ ਹੁੰਦੀ ਹੈ। ਨੈਕਸਟ ਕਾਰ BMW ਦੀ X5।
X5 ਭਾਈ, ਇਹ ਚੱਲਿਆ ਵੀ 60,000 ਕਿਲੋਮੀਟਰ ਚੱਲਿਆ, ਬਹੁਤ ਨਵੀਂ ਕਾਰ ਹੈ।
BMW ਦੀ X5 available ਹੈ, ਲੁਧਿਆਣਾ ਦਾ ਨੰਬਰ ਹੈ।
ਹਾਂਜੀ, ਨਿਊ ਸ਼ੇਪ ਹੈ।
ਇਹ ਦੋਸਤੋ ਡਿਸਪਲੇ ਵਾਲਾ ਮਾਡਲ ਹੈ, ਜਿਸ ਤੇ ਡਿਜੀਟਲ ਮੀਟਰ ਆਂਦਾ ਸੀਗਾ।
ਹਾਂਜੀ ਹਾਂਜੀ,
2015 ਦੇ ਬਾਅਦ ਤੋਂ ਲੈ ਕੇ 2019 ਤੱਕ ਆਹੀ ਮਾਡਲ ਚੱਲਿਆ ਸੀਗਾ।
ਬਿਲਕੁਲ ਬਿਲਕੁਲ ਸਰ।
ਤੇ ਭਾਜੀ, ਕਿੰਨੀ ਚ ਡਰਿਵਨ ਹੈ?
ਸਰ ਇਹ ਚੱਲੀ 60,000 ਕਿਲੋਮੀਟਰ।
60,000 driven, Ludhiana number, white colour.
ਹਾਂਜੀ, White colour.
ਤੇ ਕੀ ਪ੍ਰਾਈਸ ਰਹਿਣ ਵਾਲਾ ਕਾਰ ਦਾ?
ਸਰ ਇਹ 39,50,000 ਦੀ ਕਾਰ ਹੈ ਜੀ ਡਿਮਾਂਡ ਦੀ ਇਹਦੀ, ਬਾਕੀ ਥੋੜਾ ਬਹੁਤ ਨੈਗੋਸ਼ੀਏਸ਼ਨ ਕਰਾ ਦਾਂਗੇ।
39.5 ਲੱਖ ਰੁਪਏ ਦੀ ਤੇ 2018 ਮਾਡਲ।
ਹਾਂਜੀ, 2018 ਮਾਡਲ ਹੈ, ਵਾਈਟ ਕਲਰ ਦੀ ਕਾਰ ਹੈ, ਲੁਧਿਆਣਾ ਨੰਬਰ। ਦੇਖੋ ਕਾਰ ਕਿੰਨੀ ਨਵੀਂ ਹੈ ਅੰਦਰੋਂ।
ਟਾਇਰਸ ਦੀ ਕੰਡੀਸ਼ਨ ਦੇਖ ਲਓ ਕਾਰ ਦੀ। ਓਰੀਜਨਲ BMW ਦੇ ਅਲੋਏ ਵੀਲਸ ਤੁਹਾਨੂੰ ਮਿਲਦੇ ਇਸ ਕਾਰ 'ਚ।
ਬਿਲਕੁਲ ਬਿਲਕੁਲ ਸਰ,
ਇੱਕ ਵਾਰ ਕਾਰ ਦੀ ਤੁਹਾਨੂੰ ਕੰਡੀਸ਼ਨ ਦਿਖਾ ਦਿੰਨੇ ਆ।
ਮੈਮਰੀ ਸੀਟਸ ਨੇ ਸਾਰੀਆਂ ਦੀਆਂ।
ਇਲੈਕਟ੍ਰੋਨਿਕ ਔਰ ਮੈਮਰੀ ਸੀਟਸ ਦਾ ਇੱਥੇ ਫੰਕਸ਼ਨ ਆਉਂਦਾ ਹੈ। Smart push start stop button ਆਉਂਦਾ ਇਸ ਕਾਰ 'ਚ, ਉਹ ਦੇਖੋ। ਸਪੋਰਟੀ ਗੀਅਰ ਦਾ ਆਉਂਦਾ ਇੱਥੇ ਲੁੱਕ ਆ। ਡਿਜੀਟਲ ਕਲਸਟਰਮੀਟਰ ਹੈ, ਮੀਟਰ ਵੀ ਇਹਦਾ ਚੇਂਜ ਹੋ ਜਾਂਦਾ ਹੈ। ਇੱਥੇ ਮੋਡਸ ਲੱਗੇ ਹੈ, ਅਗਰ ਤੁਸੀਂ ਸਪੋਰਟ, ਕੰਫਰਟ ਕਰਦੇ ਤਾਂ ਇਹਦਾ ਮੀਟਰ ਡਿਜ਼ਾਈਨ ਵੀ ਚੇਂਜ ਹੋ ਜਾਂਦਾ ਹੈ। ਔਰ ਇਸ 'ਚ ਵੀ ਤੁਹਾਨੂੰ ਪੈਨੋਰਾਮਿਕ ਰੂਫ ਮਿਲਦੀ ਹੈ। ਕਾਫੀ ਅੱਛੀ ਵੈਲ ਮੇਨਟੇਨ ਕਾਰ ਹੈ ਵੀ। ਭਾਜੀ, ਪ੍ਰਾਈਸ ਦੱਸੀ ਸੀ 39.5 ਲੱਖ ਰੁਪਇਆ, ਜੋ ਕਿ ਮੌਕੇ ਤੇ ਨੈਗੋਸ਼ੀਏਬਲ ਹੈ।
ਹਾਂਜੀ, ਨੈਗੋਸ਼ੀਏਸ਼ਨ ਕਰਾ ਦਾਂਗੇ।
ਬਹੁਤ ਵਧੀਆ ਭਾਜੀ।
ਹਾਂਜੀ,
ਤੇ ਭਾਜੀ, ਕੁਝ ਛੋਟੇ ਸੈਗਮੈਂਟ 'ਚ ਦਿਖਾਓ, ਲਾਈਕ ਕਈ ਕਸਟਮਰ ਦਾ ਬਜਟ ਅੰਦਰ 20 ਵੀ ਹੁੰਦਾ ਹੈ।
ਲਗਜ਼ਰੀ ਤੁਹਾਨੂੰ X1 new shape ਦਿਖਾ ਦਿੰਦੇ ਭਾਜੀ ਆਪਾਂ, 2017 ਮਾਡਲ, ਬਿਲਕੁਲ ਨਿਊ ਕਾਰ ਦੇਖੋ, ਉਹ ਵੀ 64,000 ਕਿਲੋਮੀਟਰ ਚੱਲੀ ਹੋਈ ਹੈ।
2017 ਮਾਡਲ, ਅੰਮ੍ਰਿਤਸਰ ਨੰਬਰ ਹੈ, 2017, 64,000 ਕਿਲੋਮੀਟਰ driven.
64,000 ਚੱਲੀ, bumper to bumper all original car, ਬਿਲਕੁਲ ਨਿਊ ਨਿਊ ਸ਼ੇਪ ਹੈ, ਪੈਨਾਰੋਮਿਕ ਸਨਰੂਫ ਵਾਲੀ ਭਾਜੀ।
ਤੇ ਭਾਜੀ, ਲਗਜ਼ਰੀ ਲਾਈਨ ਵੇਰੀਐਂਟ ਹੈ ਕਾਰ ਦਾ,
ਹਾਂਜੀ, ਜਿਹੜਾ ਪਾਵਰ ਇਹ 'ਚ X1 ਚ ਜਿਹੜਾ ਮਾਡਲ ਆਇਆ ਸੀ ਨਾ ਪਹਿਲੇ ਆਏ, ਸਟੀਅਰਿੰਗ ਹੈਵੀ ਆਏ ਸੀਗੇ, ਸਟੀਅਰਿੰਗ ਬਹੁਤ ਹੈਵੀ ਆਏ ਸੀਗੇ, ਤੇ ਇਹ ਨਿਊ ਸ਼ੇਪ 'ਚ ਇਦਾਂ ਦੀ ਕੋਈ ਪ੍ਰੋਬਲਮ ਨਹੀਂ ਹੈ, ਬਹੁਤ ਕੰਫਰਟ ਹੈ।
ਮਤਲਬ ਕੰਫਰਟ ਸਟੀਅਰਿੰਗ ਇਹਦਾ।
ਹਾਂਜੀ, ਇਹ ਪੈਨਾਰੋਮਿਕ ਸਨਰੂਫ ਵਾਲਾ।
ਇੱਕ ਵਾਰ ਇੰਟੀਰੀਅਰ ਦਿਖਾ ਦਿੰਦੇ ਕਸਟਮਰ ਨੂੰ। 217 ਦੇ ਬਾਅਦ ਕੁਝ ਐਦਾਂ ਦੇ ਇਸ 'ਚ ਅਲੋਏ ਵੀ ਲਾਉਂਦੇ ਸੀਗੇ। ਯੋਕੋਹਾਮਾ ਦੇ ਇਹਨੂੰ ਟਾਇਰਸ ਹੈ ਕਾਰ ਨੂੰ।
ਬੀਚ ਇੰਟੀਰੀਅਰ ਦਾ ਚੈੱਕ ਕਰੋ, ਡੈਸ਼ਬੋਰਡ ਸਾਰਾ ਚੇਂਜ ਹੈ ਭਾਜੀ ਇਹਦਾ।
ਆ ਦੇਖੋ, ਬਲੂ ਵਿਦ ਬੀਜ ਇੰਟੀਰੀਅਰ ਹੈ। ਇਸ 'ਚ ਵੀ ਤੁਹਾਨੂੰ ਪੈਨੋਰਾਮਿਕ ਰੂਫ ਮਿਲਦਾ ਹੈ। ਐਦਾਂ ਦਾ ਕੁਝ ਇੰਟੀਰੀਅਰ ਹੈ ਕਾਰ ਦਾ।
ਬਹੁਤ ਹੀ ਵਧੀਆ ਵੈਲ ਮੇਨਟੇਨਡ ਕਾਰ ਹੈ। ਤੇ ਭਾਜੀ, ਪ੍ਰਾਈਸ ਇਹਦਾ ਕੀ ਰਹਿਣ ਵਾਲਾ ਹੈ? ਕੁਛ ਅੱਦਾਂ ਦੀ ਡੀਲ ਦਿਓ ਕਿ ਸਾਡੇ ਕਸਟਮਰ ਦੇਖ ਕੇ ਵੀਡੀਓ ਕਾਰ ਲੈਣ ਆ ਜਾਣ।
ਭਾਜੀ, ਇਹਦੀ ਡਿਮਾਂਡ 19,50,000 ਰੁਪਏ ਦੀ।
19,50,000।
ਹਾਂਜੀ ਭਾਈ, ਅੱਜ ਜੈਗੁਆਰ ਲੈ ਕੇ ਆਏ ਨਵੀਂ ਸ਼ੇਪ ਦੀ ਆਪਣੇ ਦੋਸਤਾਂ ਵਾਸਤੇ। ਕੱਲੀ 35,000 ਕਿਲੋਮੀਟਰ ਚੱਲੀ, all original, bumper to bumper all original car ਹੈ। 35,000 ਕਿਲੋਮੀਟਰ ਚੱਲੀ, ਨਿਊ ਸ਼ੇਪ ਹੈ ਤੇ ਇਹ ਕਾਰ ਦੀ ਡਿਮਾਂਡ 11 ਲੱਖ ਰੁਪਏ ਦੀ ਹੈ।
ਨਿਊ
ਬਾਕੀ ਥੋੜਾ ਬਹੁਤ ਆਪਾਂ ਨੈਗੋਸ਼ੀਏਸ਼ਨ ਕਰਾ ਦਾਂਗੇ, 20, 25, 30 ਹਜ਼ਾਰ ਜਿੰਨਾ ਵੀ ਹੋਇਆ। ਇਹ ਕਾਰ ਦਾ ਇੰਟੀਰੀਅਰ ਚੈੱਕ ਕਰੋ।
ਦੋਸਤੋ, ਮਹਿਰੂਨ ਕਲਰ ਦੀ ਕਾਰ ਹੈ। ਤੇ ਭਾਜੀ, ਕਿਹੜੀ XFS ਹੈ ਜਾਂ ਕੱਲੀ 2.2 ਲੀਟਰ ਹੈ?
2.2 ਲੀਟਰ ਵਾਲੀ ਹੈ ਜੀ, XF।
2.2 litre ਹੈ। ਇਹਦਾ ਗੇਅਰ ਵੀ ਇੱਥੋਂ ਦੋਸਤੋ ਬਾਹਰ ਆ ਜਾਂਦਾ ਹੈ। ਅੱਛੀ ਕਾਰ ਹੈ, ਵੈਲ ਮੇਨਟੇਨਡ ਕਾਰ ਹੈ। ਸਨਰੂਫ ਦਾ ਤੁਹਾਨੂੰ ਆਪਸ਼ਨ ਮਿਲ ਜਾਂਦਾ ਇਸ 'ਤੇ। ਮਾਈਲੇਜ ਵਾਈਜ਼ ਵੀ ਬਹੁਤ ਅੱਛੀ ਹੈ, 16 17 ਦੀ ਐਵਰੇਜ ਅੱਛੀ ਹੈ, ਚੜ ਜਾਂਦੀ ਹਾਈਵੇ ਤੇ।
ਮਾਈਲੇਜ ਬਿਲਕੁਲ ਬਿਲਕੁਲ ਆਰਾਮ ਨਾਲ ਦੇਗੀ ਇਹਨੇ ਜੀ।
ਆਹ ਦੇਖ ਸਕਦੇ ਹੋ,
ਪਿੱਛੋਂ ਵੀ ਦਿਖਾਓ ਕਾਰ।
ਓਰੀਜਨਲ ਜੈਗੁਆਰ ਦੇ ਵਿੱਚ ਅਲੋਏ ਵੀਲਸ ਪਏ ਹੋਏ ਹੈ। XF ਹੈ, ਹਰਿਆਣਾ ਨੰਬਰ ਹੈ, XFS variant ਹੈ।
ਭਾਈ, ਸਭ ਤੋਂ ਵੱਡੀ ਗੱਲ ਹੈ, ਚੱਲੀ ਬਹੁਤ ਘੱਟ ਹੈ, ਆਲ ਓਰੀਜਨਲ ਕਾਰ ਹੈ, ਬਹੁਤ ਐਕਸਟਰਾਆਰਡੀਨਰੀ ਕਾਰ ਹੈ। ਜਿਹੜੇ ਮੇਰੇ ਵੀਰ NRI ਭਰਾ ਜਿੱਦਾਂ ਪਸੰਦ ਕਰਦੇ ਲਗਜ਼ਰੀ ਕਾਰਾਂ, ਉਹਨਾਂ ਵਾਸਤੇ ਖੜੀ ਕੀਤੀ ਲਿਆ ਕੇ ਬਸ।
ਤੇ ਭਾਜੀ, ਪ੍ਰਾਈਸ ਕੀ ਰਹੇਗਾ ਕਾਰ ਦਾ?
ਪ੍ਰਾਈਸ ਸਰ ਇਦਾਂ ਦਾ 11 ਲੱਖ ਰੁਪਏ ਅਸੀਂ ਕਹਿੰਦੇ ਆ ਨਾ, ਬਾਕੀ ਥੋੜਾ ਬਹੁਤ ਮੈਂ ਨੈਗੋਸ਼ੀਏਸ਼ਨ ਕਰਾ ਦਾਂਗੇ, 10 20 ਹਜ਼ਾਰ ਜਿੰਨਾ ਮੌਕੇ ਤੇ ਹੋਇਆ ਕਰਾ ਦਾਂਗੇ।
ਜੋ ਮੌਕੇ ਤੇ ਹੋਏਗਾ, ਤੁਸੀਂ ਕਸਟਮਰ ਨੂੰ ਬੈਸਟ ਕਰਾ ਦਿਓ।
ਬਿਲਕੁਲ ਬਿਲਕੁਲ ਸਰ।
ਬਹੁਤ ਵਧੀਆ। ਚੱਲਦੇ ਹਾਂ ਨੈਕਸਟ ਤੇ, ਜੋ ਕਿ ਹੈ Audi ਦੀ Q7 new shape 'ਚ।
ਹਾਂਜੀ, ਇਹ 2018 ਮਾਡਲ ਹੈ ਜੀ।
2018 ਮਾਡਲ ਦੀ Audi Q7।
ਹਾਂਜੀ, ਬਿਲਕੁਲ ਸ਼ੋਰੂਮ ਕਾਰ ਹੈ ਭਾਜੀ, ਬੰਪਰ ਟੂ ਬੰਪਰ ਓਰੀਜਨਲ ਹੈ, ਨਿਊ ਸ਼ੇਪ ਹੈ। ਨਵੀਂ ਲੈਣ ਜਾਓਗੇ 1 ਕਰੋੜ 35 ਲੱਖ ਰੁਪਏ ਖਰਚੋਗੇ।
ਬਾਈ, ਚੱਲੀ ਕਿੰਨੀ ਹੈ ਕਾਰ?
ਚੱਲੀ ਭਾਈ ਹੈਗੀ 97,000 ਕਿਲੋਮੀਟਰ।
ਜੈਨੂਇਨ ਡਰਾਈਵਰ ਦਾ ਰਿਕਾਰਡ ਦੇ ਨਾਲ।
ਜੈਨੂਅਨ ਭਾਈ, ਕੰਪਨੀ ਰਿਕਾਰਡ 97,000 ਕਿਲੋਮੀਟਰ ਚੱਲੀ ਹੈ, ਆਲ ਓਰੀਜਨਲ ਹੈ, ਬੰਪਰ ਟੂ ਬੰਪਰ, ਬਿਲਕੁਲ ਨਿਊ ਕਾਰ ਜਿੱਦਾਂ ਕਹਿੰਦੇ ਆ ਨਾ, ਜਿੱਦਾਂ ਕਹਿ ਲਓ ਬੁਲਬੁਲ ਦਾ ਬੱਚਾ, ਉਹ ਕਾਰ ਹੈ ਭਾਈ।
ਤੇ ਭਾਜੀ, ਵੇਰੀਐਂਟ ਕਿਹੜਾ? ਟੈਕਨੋਲੋਜੀ ਪੈਕ ਹੈ ਜਾਂ ਪ੍ਰੀਮੀਅਮ ਪਲੱਸ ਹੈ?
ਹਾਂਜੀ, ਟੈਕਨੋਲੋਜੀ ਮਾਡਲ ਹੈ, ਨਿਊ ਸ਼ੇਪ ਹੈ, ਵੱਡੇ ਸਨਰੂਫ ਵਾਲਾ।
ਤੇ ਇਹ 'ਚ ਵੀ ਬਿਗ ਸਨਰੂਫ ਤੁਹਾਨੂੰ ਆ ਜਾਂਦਾ ਹੈ।
ਹਾਂਜੀ,
ਆਹ ਦੇਖੋ ਕਾਰ ਦਾ ਇੰਟੀਰੀਅਰ, ਡਿਜੀਟਲ ਨੀਚੇ ਮੀਟਰ ਆਉਂਦਾ ਹੈ, ਵਰਚੁਅਲ ਕਾਕਪਿਟ ਹੈ ਕਾਰ 'ਚ, ਆਹ ਟੱਚ ਪੈਡ ਹੈ ਕਾਰ ਦਾ। 8 ਸਪੀਡ ਆਟੋਮੈਟਿਕ ਕਾਰ ਆਉਂਦੀ ਹੈ 3000 ਸੀਸੀ 'ਚ। ਪੈਨੋਰਾਮਿਕ ਰੂਫ ਹੈ ਔਰ ਇਹ ਬਿਗ ਰੂਫ ਹੈ।
ਇਹਦਾ ਸਨਰੂਫ ਦੇਖੋ ਭਾਜੀ ਕਿੰਨਾ ਵੱਡਾ, ਬਿਗ ਬਿਗ ਬਿਗ।
ਕਾਰ ਅੱਛੀ ਮੇਨਟੇਨਡ ਹੈ। ਸੀਟ ਐਡਜਸਟਮੈਂਟ ਦੇ ਕੰਟਰੋਲ ਆ ਜਾਂਦੇ ਹੈ, ਮੈਮਰੀ ਫੰਕਸ਼ਨ ਵੀ ਤੁਹਾਨੂੰ ਇੱਥੇ ਮਿਲ ਜਾਂਦਾ ਹੈ। ਭਾਜੀ, ਕਾਰ ਦੀ ਕੋਈ ਅੱਛੀ ਜਿਹੀ ਡੀਲ ਦਵੋ।
ਭਾਜੀ, ਜਿੱਦਾਂ ਨਵੀਂ ਲੈਣ ਜਾਓਗੇ ਕਾਰ, ਆਪਾਂ ਕਰੋੜ ਪਲੱਸ ਖਰਚਾਂਗੇ ਨਾ, 1 ਕਰੋੜ 15 20 ਲੱਖ ਖਰਚਾਂਗੇ। ਹੁਣ ਤੇ 1 ਕਰੋੜ 35 ਲੱਖ ਦਾ ਹੈ ਨਾ, 1 ਕਰੋੜ ਆਪਾਂ ਤੁਹਾਨੂੰ ਕਾਰ ਲੈ ਦੇਣੀ 44 ਲੱਖ 50 ਹਜ਼ਾਰ ਰੁਪਏ ਦੀ।
44,50,000 ਦੀ 2000।
2018 ਮਾਡਲ, ਇੱਕ ਸਰਪ੍ਰਾਈਜ਼ ਹੈ ਬਸ, ਇਹ ਸਰਪ੍ਰਾਈਜ਼ ਹੀ ਦੇ ਰਹੇ ਆਪਾਂ ਨੇ ਗਾਹਕਾਂ ਨੂੰ ਆਪਾਂ। ਭਾਈ, ਤੁਹਾਡੇ ਵਾਸਤੇ ਲੈ ਕੇ ਆਏ 2014 model ML 250, all original car. ਬਿਲਕੁਲ ਦੇਖੋ, ਖੜਕਾ ਕੇ ਚੈੱਕ ਕਰੋ ਕਿੰਨੀ ਨਵੀਂ ਕਾਰ ਹੈ।
ਪੂਰਾ ਟੈਂਕ ਹੀ ਹੈ ਜੀ ਇਹਦਾ।
ਮੈਂ ਕਿਹਾ ਪੂਰਾ ਟੈਂਕ ਸੋਲਿਡ ਜੀ, ਬਹੁਤ ਜ਼ਿਆਦਾ ਡਿਮਾਂਡ, ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਹੈ ਇਹ ਕਾਰ।
ਦੋਸਤੋ, ML ਦੀ ਸ਼ੁਰੂ ਤੋਂ ਹੀ ਡਿਮਾਂਡ ਰਹੀ ਹੈ, GLE ਦੀ ਵੀ ਸ਼ੁਰੂ ਤੋਂ ਡਿਮਾਂਡ ਰਹੀ ਹੈ ਮਾਰਕੀਟ ਦੇ ਅੰਦਰ। ਭਾਜੀ, ਲਾਸਟ ਟਾਈਮ ਵੀ ਆਪਾਂ
ਭਾਈ, ਇਹ ਨਿਊ ਸ਼ੇਪ ਹੈ ML। ਇੱਕ ਪੁਰਾਣੀ ਸ਼ੇਪ ਆਉਂਦੀ ਹੈ ਤੋਂ ਉਹਦੀ ਡਿਮਾਂਡ ਥੋੜੀ ਘੱਟ ਹੈ, ਇਹਦੀ ਡਿਮਾਂਡ ਬਹੁਤ ਜ਼ਿਆਦੀ ਹੈ। ਪਹਿਲੇ ਤੁਹਾਨੂੰ ਆਪਾਂ ਦਿਖਾਈ ਸੀ, ਬਲੈਕ ਕਲਰ ਦਿਖਾਈ ਸੀ, ਬਰਾਊਨ ਕਲਰ ਕਾਰ ਦਿਖਾਈ ਸੀ, ਹੁਣ ਤੁਹਾਡੇ ਵਾਸਤੇ ਵਾਈਟ ਕਲਰ ਦੀ ਲੈ ਕੇ ਆਏ ਆ।
ਭਾਈ, ਕਿਹੜਾ ਮਾਡਲ ਹੈ ਕਾਰ ਦਾ?
ਇਹ 2014 ਮਾਡਲ, ਕੰਡੀਸ਼ਨ 18 ਵਰਗੀ ਭਾਈ, ਬਾਰੇ ਦੀ 18 20 ਫੇਲ ਕਰੇਗੀ, ਕਿਉਂਕਿ ਕਾਰ ਤੇ ਕੋਈ ਸਕ੍ਰੈਚ ਨਹੀਂ ਹੈਗਾ ਭਾਜੀ।
2014 ਮਾਡਲ ਹੈ।
ਟਾਇਰ ਵੀ ਨਿਊ ਹੈ, ਅੰਦਰੋਂ ਇੰਟੀਰੀਅਰ ਵੀ ਬਿਲਕੁਲ ਨਿਊ ਹੈ।
ਪਹਿਲਾਂ ਇੱਕ ਵਾਰ ਤੁਹਾਨੂੰ ਕਾਰ ਦੇ ਟਾਇਰਸ ਔਰ ਇੰਟੀਰੀਅਰ ਦਿਖਾਉਂਦੇ ਆ। Original M class ਦੇ ਅਲੋਏ ਵੀਲਸ ਹੈ,
ਬਿਲਕੁਲ ਬਿਲਕੁਲ ਸਰ, ਕਾਰ ਦੇਖੋ, ਬੀਜ ਕਲਰ ਦੀ, ਨਿਊ ਸ਼ੇਪ ਦੀ ਹੈ।
ਵਾਈਟ ਵਿਦ ਬੀਜ ਹੈ।
ਡੈਸ਼ਬੋਰਡ ਚੈੱਕ ਕਰੋ ਇਹਦਾ।
ਆ ਦੇਖੋ, ਗੀਅਰ ਤੁਹਾਨੂੰ ਇੱਥੇ ਮਿਲ ਜਾਂਦਾ ਹੈ ਕਾਰ ਦਾ। ਕਾਫੀ ਅੱਛੀ ਰਹਿਣ ਵਾਲੀ, 75,000 ਕਿਲੋਮੀਟਰ ਡਰਿਵਨ ਹੈ। ਇਸ 'ਚ ਤੁਹਾਨੂੰ ਸਿੰਗਲ ਸਨਰੂਫ ਮਿਲ ਜਾਂਦੀ ਹੈ, 5 ਸੀਟਰ ਆਪਸ਼ਨ ਆਉਂਦਾ ਹੈ। ਕਾਫੀ ਬੈਸਟ ਹੈ, ਇੱਕ ਫੈਮਿਲੀ ਲਈ ਕਾਫੀ ਬੈਸਟ ਆਪਸ਼ਨ ਰਹਿਣ ਵਾਲਾ ਹੈ। ਅੱਛੀ ਕਾਰ ਹੈ, ਅੱਛੀ ਮਾਈਲੇਜ ਦੇ ਨਾਲ ਹੈ। ਭਾਜੀ, 16 17 ਦਾ ਈਜ਼ੀਲੀ ਐਵਰੇਜ ਹਾਈਵੇ ਤੇ ਦਿੰਦੀ ਹੈ।
ਬਿਲਕੁਲ ਸਰ, ਬਿਲਕੁਲ ਭਾਈ। ਸਭ ਤੋਂ ਪਹਿਲੇ ਐਵਰੇਜ ਮੈਟਰ ਨਹੀਂ ਕਰਦੀ, ਸੇਫਟੀ ਮੈਟਰ ਕਰਦੀ ਹੈ ਨਾ। ਇਹਦੀਆਂ ਬਾਰੀਆਂ ਦੇਖੋ ਭਾਈ ਤੁਸੀਂ, ਕਿੰਨੀਆਂ ਹੈਵੀ ਹੈ। ਸੇਫਟੀ ਦੇਖੋ ਨਾ ਕਿੰਨੀ ਕਾਰ ਦੀ। ਐਵੇਂ ਥੋੜੀ 80 80 ਲੱਖ ਰੁਪਏ, 85 85 ਲੱਖ ਦੀਆਂ ਕਾਰਾਂ ਨੇ ਆ।
ਬਿਲਕੁਲ ਭਾਜੀ, ਮਰਸੀਡੀਜ਼ ਦਾ ਪ੍ਰੋਡਕਟ ਕਾਫੀ ਅੱਛੀ ਹੈ, ਅੱਛੀ ਅੱਛੀ ਬਿਲਡ ਕੁਆਲਿਟੀ ਆਂਦੀ ਕਾਰ ਦੀ।
ਹੂੰ ਹੂੰ
ਬੈਕ ਤੋਂ ਵੀ ਇੱਕ ਵਾਰ ਦਿਖਾ ਦਿੰਦੇ ਆ। 4ਮੈਟਿਕ ਹੈ, ML 250 ਹੈ, ਡੀਜ਼ਲ ਅੰਦਰ। 350 ਦਾ ਆਪਸ਼ਨ ਵੀ ਆਉਂਦਾ, ਬਟ ਅੱਜ ਆਪਣੇ ਕੋਲ 250 ਅਵੇਲੇਬਲ ਹੈ।
ਭਾਈ, ਤੁਹਾਨੂੰ ਰੇਟ ਜਿਹੜਾ ਦੇਵਾਂਗੇ, ਤੁਸੀਂ ਸੁਣ ਕੇ ਹੈਰਾਨ ਹੋਏ ਨਾ ਭਾਜੀ।
ਕੀ ਪ੍ਰਾਈਸ ਆਏਗਾ ਭਾਜੀ?
16 ਲੱਖ 50 ਹਜ਼ਾਰ ਰੁਪਏ ਦੀ ਭਾਜੀ।
16 ਲੱਖ 50 ਹਜ਼ਾਰ ਚ ML।
16 ਲੱਖ 50 ਹਜ਼ਾਰ ਰੁਪਏ ਦੀ। ਨਵੀਂ ਲੈਣ ਜਾਓਗੇ, 90 ਲੱਖ ਰੁਪਏ ਖਰਚ ਕੇ ਆਓਗੇ। ਤੇ ਕਾਰ ਬਿਲਕੁਲ ਸ਼ੋਰੂਮ 'ਚ ਜਿੱਦਾਂ ਤੁਸੀਂ ਲੈ ਕੇ ਆਉਂਦੇ, ਉਦਾਂ ਦੀ ਕਾਰ ਹੈ। ਚੈੱਕ ਕਰੋ ਭਾਈ ਦੁਬਾਰਾ ਇੱਕ ਵਾਰੀ।
ਦੋਸਤੋ, ਭਾਈ ਨੇ ਕਿਹਾ ਸ਼ੋਰੂਮ ਕੰਡੀਸ਼ਨ ਕਾਰ ਹੈ, ਇੰਟੀਰੀਅਰ ਤੁਹਾਨੂੰ ਦਿਖਾ ਰਹੇ ਹਾਂ। ਫਟਾਫਟ ਗੁਰੂ ਨਾਨਕ ਮੋਟਰਸ ਤੇ ਆਓ ਤੇ ਇਹ ਡੀਲ ਆਪਣੇ ਘਰ ਲੈ ਜਾਓ।
ਭਾਈ, ਬੈਸਟ ਡੀਲ ਹੈ, ਬੈਸਟ ਡੀਲ।
ਤੇ ਹਨੀ ਭਾਜੀ, ਇੱਕ ਵਾਰ ਫਾਈਨੈਂਸ ਬਾਰੇ ਦੱਸ ਦਿਓ, ਸਾਡੇ ਕਈ ਕਸਟਮਰ ਫਾਈਨੈਂਸ ਬਾਰੇ ਪੁੱਛਦੇ ਹੁੰਦੇ ਆ।
ਫਾਈਨਾਂਸ ਭਾਈ ਪੂਰੀ ਕਰਾ ਕੇ ਦੇਵਾਂਗੇ ਜੀ, ਪੇਪਰ ਤੁਹਾਡੇ ਪੂਰੇ ਹੋਣੇ ਚਾਹੀਦੇ ਆ।
ਡਾਕੂਮੈਂਟ ਦੱਸ ਦਿਓ ਕਿਹੜੇ ਕਿਹੜੇ ਰਿਕੁਆਇਰ ਹੈ ਫਾਈਨੈਂਸ ਲਈ,
ਭਾਈ, Aadhaar card, PAN card, statement ਤੇ ਆਪਣਾ ਇੱਕ ਸੈਲਰੀ ਸਲਿੱਪ, ਜੋ ਵੀ ਹੁੰਦਾ ਉਹਦਾ, ਜੋ ਵੀ ਪੇਪਰ ਤੁਹਾਡੇ ਆਪਾਂ ਪੂਰੇ ਕਰ ਲਾਂਗੇ।
ਉਸੇ ਬੇਸਿਸ ਤੇ ਤੁਸੀਂ ਫਾਈਨੈਂਸ ਕਰਾ ਦੋਗੇ?
ਬਿਲਕੁਲ ਫਾਈਨਾਂਸ ਕਰਾ ਕੇ ਦੇਵਾਂਗੇ ਭਾਜੀ।
ਤੇ ਕਿਹੜੀ ਕਿਹੜੀ ਬੈਂਕਸ ਨਾਲ ਆਪਣੇ ਟਾਈ ਅਪ ਹੈ?
ਭਾਈ, ਜਿਹੜੇ ਬੈਂਕ ਤੋਂ ਕੋਈ ਕਹੋਗੇ ਕਰਾ ਦਾਂਗੇ। ICI, Kotak Mahindra, HDFC, ਜਿਹੜੇ ਬੈਂਕ ਤੋਂ ਜਿਹੜਾ ਤੁਹਾਡਾ ਈਜ਼ੀ ਲੋਨ ਹੁੰਦਾ ਹੈਗਾ, ਕਰਾ ਕੇ ਦੇਵਾਂਗੇ।
ਤੇ ਭਾਜੀ, ਆਪਣੇ ਕਸਟਮਰਸ ਨੂੰ ਆਪਾਂ ਸਾਰਾ ਸਟਾਕ ਦਿਖਾਤਾ।
ਹਾਂਜੀ, ਲੋਨ ਵੀ ਭਾਈ 2 ਦਿਨ ਚ, ਸੇਮ ਡੇ ਵੀ ਹੋ ਜਾਏਗਾ। ਵੈਸੇ 2 ਦਿਨ ਲਾਂਗੇ ਤੁਹਾਡੇ ਕੋਲ ਲੋਨ ਵਾਸਤੇ ਆਪਾਂ।
ਤੇ ਭਾਜੀ, ਕਈ ਸਾਡੇ ਕਸਟਮਰ ਲਗਜ਼ਰੀ ਕਾਰ ਦਾ ਸ਼ੌਂਕ ਪੂਰਾ ਕਰਨਾ ਚਾਹੁੰਦੇ, ਬਟ ਬਜਟ ਘੱਟ ਹੈ। ਤੁਹਾਡੇ ਕੋਲ ਲਾਈਕ 5 ਲੱਖ, 7 ਲੱਖ 'ਚ, 8 ਲੱਖ ਦੀ ਸੈਗਮੈਂਟ 'ਚ ਲਗਜ਼ਰੀ ਕਾਰਾਂ ਅਵੇਲੇਬਲ ਹੈ?
ਭਾਈ, ਉਹ ਛੋਟੀਆਂ ਮਰਸੀਡੀਜ਼ ਵੈਸੇ ਮਿਲ ਜਾਣਗੀਆਂ, ਸੀ ਕਲਾਸ ਛੋਟੀਆਂ ਮਿਲ ਜਾਣਗੀਆਂ, ਪੁਰਾਣੀਆਂ ਜਿਹੜੀਆਂ ਈ ਕਲਾਸ ਉਹ ਮਿਲ ਜਾਣਗੀਆਂ। ਜਿੱਦਾਂ ਆਪਣੇ ਕੋਲ ਓਡੀ ਖੜੀ ਇੱਕ 2012 ਮਾਡਲ ਖੜੀ ਹੈ, ਉਹ 10 10.5 ਦੇ ਲੱਖ ਦੀ ਰੇਂਜ 'ਚ ਹੈ। ਈ ਕਲਾਸ ਮਿਲ ਜਾਏਗੀ, ਸੀ ਕਲਾਸ ਮਿਲ ਜਾਏਗੀ, ਪੁਰਾਣੀ ਸ਼ੇਪ 'ਚ ਮਿਲ ਜਾਂਦੀਆਂ, ਲੈ ਦਾਂਗੇ।
ਦੋਸਤੋ, ਭਾਜੀ ਦੇ ਦੋ ਸ਼ੋਰੂਮ ਹੈ। ਇੱਕ ਸ਼ੋਰੂਮ ਤਾਂ ਆ ਹੈ ਜਿਹੜਾ BMC ਚੌਂਕ ਹੈ, ਤੇ ਇੱਕ ਸ਼ੋਰੂਮ ਭਾਜੀ ਦਾ ਨਾਲ ਹੀ ਇੱਥੋਂ ਸਿਰਫ 5 ਮਿੰਟ ਦੀ ਦੂਰੀ ਤੇ ਹੈ, ਉੱਥੇ ਵੀ ਕਾਫੀ ਸਾਰਾ ਸਟਾਕ।
ਹੂੰ ਹੂੰ ਬਿਲਕੁਲ ਬਿਲਕੁਲ ਸਰ, ਉਹ ਐਮਬੀਡੀ ਮਾਲ ਦੇ ਨਾਲ ਸਾਡਾ ਪੈਂਦਾ ਜੀ, ਸਿਟੀ ਸਿਕਿਉਰ ਬਿਲਡਿੰਗ ਦੇ ਨਾਲ। ਇਹ ਸਾਡਾ ਪੈਂਦਾ ਏਪੀ ਕਾਲਜ ਦੇ ਨਾਲ ਬਿਲਕੁਲ ਨਾਲ ਹੈ ਜੀ।
ਇਹ AP college ਵਾਲਾ ਰੋਡ ਹੈ, ਤੁਸੀਂ ਇੱਥੇ ਵਿਜ਼ਿਟ ਕਰ ਸਕਦੇ ਹੋ।
ਹਾਂਜੀ।
ਇੱਕ ਸ਼ੋਰੂਮ ਨਾਲ ਹੈ, ਮੈਂ ਉਹਦੀ ਲੋਕੇਸ਼ਨ ਵੀ ਤੁਹਾਨੂੰ ਸ਼ੇਅਰ ਕਰ ਦਾਂਗਾ।
ਤੇ ਸਾਡਾ ਫੋਨ ਨੰਬਰ ਜਿਹੜਾ ਡਿਸਪਲੇ ਤੇ ਤੁਹਾਡੀ ਚੱਲੇਗਾ 9646777007। ਤੇ ਸਾਡਾ ਐਡਰੈਸ ਲੋਕੇਸ਼ਨ ਹੈਗੀ BM ਚੌਂਕ ਦੇ ਨਾਲ ਨੀਅਰ ਏਪੀ ਕਾਲਜ, ਏਪੀ ਕਾਲਜ ਨਾਲ ਗੁਰੂ ਨਾਨਕ ਮੋਟਰ ਦੇ ਨਾਲ ਦਾ ਸ਼ੋਰੂਮ ਸਾਡਾ ਹੈਗਾ ਜੀ।
ਤੇ ਦੋਸਤੋ, ਗੁਰੂ ਨਾਨਕ ਮੋਟਰ ਦਾ ਸਾਰਾ ਸਟਾਕ ਮੈਂ ਤੁਹਾਨੂੰ ਦਿਖਾਤਾ ਹੈ। ਨਵੇਂ ਮਾਡਲ ਦੀ ਕਾਫੀ ਅੱਛੀ ਅੱਛੀ ਕਾਰਾਂ ਇੱਥੇ ਅਵੇਲੇਬਲ ਹੈ, ਤੁਸੀਂ ਵਿਜ਼ਿਟ ਕਰ ਸਕਦੇ ਹੋ। तो इसी के साथ हमारी इस वीडियो को आप लाइक कीजिएगा, चैनल को सब्सक्राइब कीजिएगा। अच्छी अच्छी कार्स की वीडियो हम आपके लिए लेकर आते रहेंगे। आज का व्लॉग करते हैं हम यहीं पर एंड। बहुत जल्द मिलेंगे आपके साथ नेक्स्ट वीडियो में।